ਸਾਡੇ ਪਿੰਡ ਨੂੰ ਬਚਾ ਲਓ, ਸਾਡੀਆਂ ਜਾਨਾਂ ਬਚਾ ਲਓ, ਬਿਮਾਰੀਆਂ ਤੋਂ ਸਾਨੂੰ ਬਚਾ ਲਓ। ਇਹ ਪਿੰਡ ਦੇ ਲੋਕ ਸਰਕਾਰ ਨੂੰ ਇਹੀ ਅਪੀਲ ਕਰ ਰਹੇ ਨੇ। ਗੱਲ ਕਰਦੇ ਹਾਂ ਨਾਭਾ ਦੇ ਪਿੰਡ ਦੁਲੱਦੀ ਦੀ, ਜਿੱਥੋਂ ਦੇ ਲੋਕ ਇਕੱਠੇ ਹੋਏ ਨੇ ਤੇ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਸਾਨੂੰ ਮਰਨ ਤੋਂ ਬਚਾ ਲਓ। ਆਖਰ ਕੀ ਕਾਰਨ ਹੈ, ਇਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦਰਅਸਲ ਇਸ ਪਿੰਡ ਦੇ ਵਿੱਚ ਇੱਕ ਟਰੀਟਮੈਂਟ ਪਲਾਂਟ ਦੀ ਗੱਲ ਚੱਲ ਰਹੀ ਹੈ। ਦਰਅਸਲ ਇਸ ਪਿੰਡ ਦੇ ਵਿੱਚ ਟਰੀਟਮੈਂਟ ਪਲਾਂਟ ਚੱਲਦਾ ਹੈ, ਜਿਸ ਦਾ ਪਾਣੀ ਇਸ ਪਿੰਡ ਨੂੰ ਦੂਸ਼ਿਤ ਕਰ ਰਿਹਾ ਹੈ, ਇਸ ਪਿੰਡ ਦੇ ਪਾਣੀ ਨੂੰ ਦੂਸ਼ਿਤ ਕਰ ਰਿਹਾ ਹੈ, ਜੋ ਇੱਥੋਂ ਦਾ ਪਾਣੀ ਦਾ ਸਾਰਾ ਸਿਸਟਮ ਹੈ ਉਸ ਨੂੰ ਖਰਾਬ ਕਰ ਰਿਹਾ, ਜਿਸ ਦੇ ਨਾਲ ਲਗਾਤਾਰ ਬਿਮਾਰੀਆਂ ਵੱਧ ਰਹੀਆਂ ਨੇ। ਕੈਂਸਰ ਦੀ ਬਿਮਾਰੀ ਇਸ ਪਿੰਡ ਦੇ ਵਿੱਚ ਲਗਾਤਾਰ ਆਪਣਾ ਜ਼ੋਰ ਪਾਉਂਦੀ ਜਾ ਰਹੀ ਹੈ, ਜਿਸ ਕਾਰਨ ਇਹ ਪਿੰਡ ਵਾਸੀ ਅੱਜ ਇਕੱਠੇ ਹੋਏ ਨੇ ਤੇ ਸਰਕਾਰ ਅੱਗੇ ਅਪੀਲ ਕੀਤੀ ਹੈ, ਉਹਨਾਂ ਦੇ ਅੱਗੇ ਅਰਜ਼ ਕਰ ਰਹੇ ਨੇ ਕਿ ਇਸ ਪਿੰਡ ਨੂੰ ਮਰਨ ਤੋਂ, ਖਤਮ ਹੋਣ ਤੋਂ ਬਚਾ ਲਓ। ਆਓ ਸੁਣਦੇ ਹਾਂ ਪਿੰਡ ਵਾਲੇ ਕੀ ਕਹਿੰਦੇ ਨੇ ਤੇ ਕੀ ਇਸ ਪਿੰਡ ਦੇ ਹਾਲਾਤ ਬਣੇ ਹੋਏ ਨੇ।
ਸਾਨੂੰ ਇਹ ਹੈ ਜੀ, ਸਾਡੇ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਹੈਗੀ ਜੀ। ਮੇਰੇ ਘਰ ਵਿੱਚ 4 ਡੈਥਾਂ ਹੋਈਆਂ ਹੋਈਆਂ ਨੇ ਕੈਂਸਰ ਨਾਲ, ਮੇਰੇ ਸਹੁਰੇ ਦੀ ਤੇ ਮੇਰੀ ਸੱਸ ਦੀ, ਮੇਰੇ ਜੇਠ ਦੀ ਤੇ ਮੇਰੇ ਘਰ ਵਾਲੇ ਦੀ। ਸਾਡੇ 4 ਮੌਤਾਂ ਹੋਈਆਂ ਨੇ ਕੈਂਸਰ ਨਾਲ ਜੀ। ਸਾਨੂੰ ਹੁਣ ਵੀ ਬਹੁਤ ਇਨਫੈਕਸ਼ਨ ਦੀਆਂ ਪ੍ਰੋਬਲਮ ਆ ਰਹੀਆਂ ਨੇਗੀਆਂ। ਇਹ ਸਾਡਾ ਕਾਰਨ ਹੋ ਰਿਹਾ ਗੰਦੇ ਪਾਣੀ ਨੂੰ ਕਰਕੇ ਹੋ ਰਿਹਾ ਹੈਗਾ ਜੀ। ਹੁਣ ਜਿਹੜੇ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਬੱਚਿਆਂ ਲਈ ਲੜ ਰਹੇ ਹੈਗੇ ਜੀ। ਜਿਹੜੇ ਅਸੀਂ ਧਰਨੇ ਲਾ ਰਹੇ ਹਾਂ, ਆਪਣੇ ਬੱਚਿਆਂ ਲਈ ਲਾ ਰਹੇ ਹਾਂ ਵੀ ਉਹਦੀ ਜ਼ਿੰਦਗੀ ਵਿੱਚ ਕੋਈ ਨਾ ਦੁੱਖ ਆਵੇ ਸਾਨੂੰ ਹੋਰ ਅੱਗੇ। ਜਿਹੜੇ ਸਾਡੀ ਲੜਾਈ ਲੜ ਰਹੇ ਹਾਂ ਅਸੀਂ, ਸਾਨੂੰ ਬਹੁਤ ਜ਼ਿਆਦਾ ਇਹ ਗੰਦਗੀ ਤੋਂ ਡਰ ਬੈਠੇ ਹੋਏ, ਸਾਡੇ ਘਰ ਜਮੀ ਬਰਬਾਦ ਹੋ ਗਏ ਕੈਂਸਰ ਦੀ ਬਿਮਾਰੀ ਨਾਲ ਜੀ। ਸਾਡੇ ਬਹੁਤ ਜ਼ਿਆਦਾ ਬਿਮਾਰੀ ਆ ਇਹ ਡੇਂਗੂ ਦੀ ਤੇ ਕੈਂਸਰ ਦੀ। ਸਾਡੇ ਕੈਂਸਰ ਨਾਲ ਮੌਤਾਂ ਹੋਈਆਂ ਨੇ। ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਾਰੇ ਸੋਚ ਰਹੇ ਹੈਗੇ ਜੀ ਹੁਣ ਵੀ ਸਾਡੇ ਬੱਚਿਆਂ ਨੂੰ ਕੋਈ ਨਾ ਬਸ ਇਹੋ ਜਿਹੇ ਦੁੱਖ ਦੀ ਉਹ ਆਵੇ।
ਸਾਨੂੰ ਪਾਣੀ ਤੋਂ ਪ੍ਰੋਬਲਮ ਬਹੁਤ ਆ ਰਹੀ ਹੈ, ਪਾਣੀ ਬਹੁਤ ਗੰਦਾ ਹੋਇਆ ਪਿਆ ਜੀ। ਦੇਖੋ ਜੀ, ਸਾਡੀ ਸਾਸੂ ਮਾਤ ਨੂੰ ਵੀ ਕੈਂਸਰ ਹੋਇਆ ਹੈਗਾ ਤੇ ਮੇਰੇ ਸਹੁਰੇ ਜੀ ਵੀ ਬੈਠੇ ਹੈਗੇ ਤੇ ਉਹਨਾਂ ਨੂੰ ਵੀ ਬਹੁਤ ਪੁਰਾਣੇ, ਨਿੱਕਾ ਜਿਹਾ ਮੁੰਡਾ ਮੇਰਾ, ਉਹਨੂੰ ਵੀ ਅਧਰੰਗ ਹੋ ਗਿਆ ਸੀ। ਸਾਨੂੰ ਪਾਣੀ ਤੋਂ ਬਹੁਤ ਉਹ ਹੋ ਰਿਹਾ ਵੀ ਪਾਣੀ ਅਸੀਂ ਇਹ ਪੈਣ ਨਹੀਂ ਦੇਣਾ ਜੀ, ਪਾਣੀ ਬਹੁਤ ਗੰਦਾ ਆ ਰਿਹਾ। ਮੋਟਰ ਦਾ ਪਾਣੀ ਬਿਲਕੁਲ ਵੀ ਨਹੀਂ ਪੀ ਸਕਦੇ ਜੀ, ਪਾਣੀ ਵੀ ਬਹੁਤ ਗੰਦਾ ਹੈ ਜੀ। ਹਾਂਜੀ, ਹੁਣ ਕਿਸੇ ਨੂੰ ਕੀ ਪਤਾ ਜੀ ਅਸੀਂ ਇੰਨਾ ਪੈਸਾ ਕਿਵੇਂ ਚੱਕ ਚੱਕ ਲਾ ਰਹੇ ਹਾਂਗੇ ਅਸੀਂ ਸਾਸੂ ਮਾਂ ਤੇ। 3.5 ਲੱਖ ਲੱਗ ਚੁੱਕਿਆ ਜੀ।
ਤਾਂ ਦੇਖੋ ਜੀ, ਪਾਣੀ ਪਹਿਲਾਂ ਹੀ ਬਹੁਤ ਜ਼ਹਿਰੀਲਾ ਹੋ ਚੁੱਕਿਆ। ਜਿਹੜਾ ਸਾਡੇ ਘਰ ਦਾ ਇਸ ਟਾਈਮ ਮੌਜੂਦਾ ਪਾਣੀ ਆ, ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਉਹਨੂੰ ਲਗਾਤਾਰ 7 ਦਿਨ ਪੀ ਕੇ ਦਿਖਾ ਦੇਵੇ, ਲਿਖਤੀ ਗਾਰੰਟੀ ਹੈ ਜੀ। ਚੈੱਕ ਕਰਾਉਣਾ ਤਾਂ ਦੂਰ ਦੀ ਗੱਲ ਆ, ਜਾਂ TDS ਜਾਂ ਫਲਾਣਾ ਐਸ ਜਾਂ ਕੁਛ ਵੀ ਐਸ, ਉਹ ਤਾਂ ਲੱਗੇ ਰਹੇਗੀ ਗੱਲ, ਪੀ ਕੇ ਦਿਖਾ ਦੇਣ ਇਹ। ਤੇ ਫੇਰ ਇਹ ਧੱਕਾ ਕਰ ਰਹੇ ਨੇ ਦੇਖੋ, ਤੇ ਸਾਨੂੰ ਝੂਠੇ ਆਸ਼ਵਾਸਨ ਦਿੱਤੇ ਜਾ ਰਹੇ ਨੇ ਤੇ ਇਹ ਗਰੀਬ ਲੋਕਾਂ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਜਾਂ ਤਾਂ ਇਹਨੂੰ ਕਿਸੇ ਸਹੀ ਤਰੀਕੇ ਨਾਲ ਇਹਨੂੰ ਸੋਲਵ ਕੀਤਾ ਜਾਵੇ। ਇਹ ਧੱਕਾ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਚੱਲਣ ਨਹੀਂ ਦੇਵਾਂਗੇ।
ਤੇ ਅੱਜ ਇਕੱਠ ਦਾ ਕਾਰਨ ਹੈ ਕਿ ਪ੍ਰਸ਼ਾਸਨ ਨੇ ਕੱਲ੍ਹ ਧੱਕੇਸ਼ਾਹੀ ਕੀਤੀ।
ਧੱਕੇ ਨਾਲ ਕਹਿ ਰਹੇ ਨੇ ਕਿ ਅਸੀਂ ਇਹਨੂੰ ਦੁਬਾਰਾ ਚਾਲੂ ਕਰਾਂਗੇ ਆਪਣੇ ਤਰੀਕੇ ਨਾਲ, ਜਦੋਂ ਕਿ ਪਿਛਲੇ ਦਿਨੀ ਡੀਸੀ ਸਾਹਿਬ ਨਾਲ ਤੇ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ। ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਹੋਇਆ ਹੈ। ਟਾਈਮ ਦੀ ਪਰਵਾਹ ਬਿਨਾਂ ਕੀਤੇ ਆ ਕਿ ਲੋਕ ਰਾਏ ਕਿਵੇਂ ਕਰਨ, ਅਸੀਂ ਤਾਂ ਆਪਣੇ ਤਰੀਕੇ ਨਾਲ ਇਹਨੂੰ ਧੱਕੇ ਨਾਲ ਕਰਾਂਗੇ। ਤੇ ਕੱਲ ਦੋ ਸਾਥੀਆਂ ਨੂੰ, ਚਾਰ ਸਾਥੀਆਂ ਨੂੰ ਡਰਾਉਣ ਧਮਕਾਉਣ ਦੇ ਮਕਸਦ ਨਾਲ ਥਾਣੇ 'ਚ ਬਿਠਾਇਆ ਗਿਆ।
ਸਾਡੇ ਟੋਬੇ ਦੀ ਸਫਾਈ ਕਰੋ, ਆਹ ਡਰੇਨ ਦੀ ਕਪੈਸਿਟੀ ਨਹੀਂ, ਇਹਦੀ ਕਪੈਸਿਟੀ ਵਧਾ ਲਓ ਤਾਂ ਕਿ ਗਰੀਬਾਂ ਦੇ ਘਰਾਂ 'ਚ ਪਾਣੀ ਨਾ ਵੜੇ। ਗੰਦਾ ਪਾਣੀ ਤਾਂ ਘੱਟੋ ਘੱਟ ਗਰਾਊਂਡ ਲੈਵਲ ਦਾ ਇੰਨਾ ਪਾਣੀ ਗੰਦਾ ਹੋ ਚੁੱਕਿਆ ਵੀ ਇਹਨਾਂ ਦੇ ਘਰਾਂ 'ਚ 50 ਤਾਂ ਬੀਬੀਆਂ ਉਰੇ ਤੇਰੇ ਮੂਹਰੇ ਕਰ ਦਿੰਦੇ ਆ, ਇਹ ਖੜੀਆਂ ਵੀ ਜਿਨ੍ਹਾਂ ਦੇ ਘਰਾਂ ਦੇ ਕਮਾਊ ਤਿੰਨ ਤਿੰਨ ਚਾਰ ਚਾਰ ਬਾਗੇ, ਇਹ ਬੁੜੀਆਂ ਆਪ ਕਮਾ ਰਹੀਆਂ ਨੇ, ਇਹਨਾਂ ਨੂੰ ਕਿੰਨੀ ਕੁ ਦਿਹਾੜੀ ਮਿਲਦੀ ਹੈ? ਸਾਡਾ ਪਿੰਡ 50% ਸਾਡਾ ਪਿੰਡ ਅੱਜ ਰੋਗੀ ਹੋ ਚੁੱਕਿਆ। ਰਹੀ ਬੇਵਿਸ਼ਵਾਸੀ ਇਸ ਕਰਕੇ ਹੈ ਵੀ ਪਹਿਲਾਂ ਅਸੀਂ ਕਦੋਂ ਦੇ 12 ਸਾਲ ਤੋਂ ਅਸੀਂ ਲੜਾਈ ਲੜ ਰਹੇ ਹਾਂ ਵੀ ਸਾਡੇ ਪਿੰਡ ਦਾ ਕੁਛ ਕੀਤਾ ਜਾਵੇ, ਸਾਡੇ ਟੋਬੇ ਦਾ ਕੁਛ ਕਰਿਆ ਜਾਵੇ। ਥੋੜਾ ਜਿਹਾ ਚਾਰ ਕਣੀਆਂ ਪੈ ਜਾਣ, ਸਾਡੀ ਆ ਡਰੇਨ ਓਵਰਫਲੋ ਹੋ ਜਾਂਦੀ ਹੈ। ਪਲਾਂਟ ਦਾ ਪਾਣੀ ਪਊਗਾ, ਉਹਨੇ ਹੋਰ ਵੀ ਹੋ ਜਾਣਾ। ਆ ਗਰੀਬਾਂ ਦੇ ਘਰ ਦੇਖ ਲਓ ਤੁਸੀਂ।
ਸਾਫ਼ ਤੌਰ ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਜੇਕਰ ਸਾਡੇ ਪਿੰਡ ਦਾ 7 ਦਿਨ ਲਗਾਤਾਰ ਪਾਣੀ ਪੀ ਲੈਣ ਤਾਂ ਉਹਨਾਂ ਨੂੰ ਸਾਡੇ ਹਾਲਾਤਾਂ ਦਾ ਪਤਾ ਲੱਗ ਜਾਏਗਾ ਕਿ ਉਹ ਕਿਹੜੇ ਹਾਲਾਤਾਂ ਵਿੱਚੋਂ ਲੰਘ ਰਹੇ ਨੇ। ਇਸ ਪਿੰਡ ਦੇ ਵਿੱਚ ਕੈਂਸਰ ਦੇ ਨਾਲ ਕਈ ਮੌਤਾਂ ਵੀ ਹੋ ਚੁੱਕੀਆਂ ਨੇ, ਤਾਂ ਵੇਲਾ ਰਹਿੰਦਿਆਂ ਹੀ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਸਿਹਤ ਵਿਭਾਗ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਨਾਭਾ ਤੋਂ ਹਰਮੀਤ ਸਿੰਘ ਮਾਨ ਦੀ ਰਿਪੋਰਟ, on air.